ਬੇਚੈਨ ਹੋ ਗਿਆ ਕਿ ਹੁਣ ਕਿਸੇ ਤਰੀਕੇ ਨਾਲ ਖੈਰੇ ਨੂੰ ਫੜਿਆ ਜਾਵੇ, ਜਿਹਦੇ ਵਿੱਚ ਭਗਵੰਤ ਮਾਨ ਖੁਦ ਮੇਰੀ ਮਦਦ ਕੀਤੀ ਮੀਡੀਆ 'ਚ ਆਣ ਕੇ ਕਿ ਖੈਰੇ ਦੇ ਨਾਲ ਜ਼ੁਲਮ ਹੋ ਰਿਹਾ ਵਾ, ਮੈਂ ਇਹ ਗੱਲ ਪਾਰਲੀਮੈਂਟ ਵਿੱਚ ਚੱਕਾਂਗਾ।
ਜੀ। ਜੀ।
ਉਸੇ ਹੀ ਕੇਸ ਵਿੱਚ ਮੈਨੂੰ ਆਪ ਉਲਝਾ ਲਿਆ, ਸਭ ਕੁਝ ਜਾਣਦਿਆਂ ਹੋਇਆਂ। ਇਹਦੇ ਨਾਲੋਂ ਵੱਧ ਜ਼ੁਲਮ ਕੀ ਹੋ ਸਕਦਾ?
ਜੀ।
ਹੁਣ ਤੁਸੀਂ ਮੇਰੇ ਨਾਲ ਬੈਠੇ ਆ, ਕੀ ਤੁਸੀਂ ਕਦੀ ਭਗਵੰਤ ਮਾਨ ਦੀ ਇਸ ਤਰ੍ਹਾਂ ਨਾਲ ਕਿਸੇ ਸੰਗਰੂਰ ਦੀ ਵਿਜ਼ਿਟ ਤੇ ਉਹਦੀ interview ਲੈ ਸਕਦੇ?
ਜੀ।
ਜਾਂਦੇ ਤੁਰੇ ਆਉਂਦੇ ਤੇ ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਨੇ, ਛਾਉਣੀ ਬਣਾ ਦਿੰਦੇ ਨੇ ਪਿੰਡ ਨੂੰ। ਸਰਕਾਰ ਬਣੀ 2014 ਚ, ਮੋਦੀ ਸਾਹਿਬ ਦਾ ਬਿਆਨ ਕੱਢੋ, ਇਹਨਾਂ ਨੇ ਕਿਹਾ ਜੀ ਮੈਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰੂੰਗਾ ਔਰ ਅਸੀਂ ਕਿਸਾਨਾਂ ਦੀ ਆਮਦਨ ਡਬਲ ਕਰਾਂਗੇ। ਹੁਣ ਆਪਾਂ ਸਾਰੇ ਕਿਸਾਨ ਬੈਠੇ ਆ, ਸਭ ਨੂੰ ਪਤਾ ਆਮਦਨ ਤਾਂ ਡਬਲ ਹੋਈ ਨਹੀਂ ਗੀ, ਕਰਜ਼ਾ ਡਬਲ ਜ਼ਰੂਰ ਹੋ ਗਿਆ। ਸਾਰੀਆਂ ਪਾਰਟੀਆਂ ਦਾ ਕਮਿਟਮੈਂਟ ਹੈ ਕਿ ਅਸੀਂ MSP ਦਿਆਂਗੇ। ਕਾਨੂੰਨ ਵਾਅਦੇ ਸਾਰੀਆਂ ਪਾਰਟੀਆਂ ਕਰਦੀਆਂ ਨੇ, ਪਰ ਮੈਂ ਇਹ ਕਹਿ ਰਿਹਾ ਕਿ ਹੁਣ ਮੋਦੀ ਦੇ ਤਾਂ 10 ਸਾਲ ਵਾਅਦੇ ਦੇਖ ਲਏ ਕਿ ਨਹੀਂ ਹੋਏ। 2 ਕਰੋੜ ਨੌਕਰੀ ਮਿਲੀ ਹੈ?
ਜੀ।
I think ਅਗਰ ਮੈਂ ਗਲਤ ਨਾ ਹੋਵਾਂ ਤਾਂ 2 ਕਰੋੜ ਨੌਕਰੀ ਇੱਕ ਸਾਲ ਦੀ ਕਹਿੰਦੇ ਸੀਗੇ ਜੀ, ਕਿੱਥੇ ਦਿੱਤੀ ਹੈ ਜੀ?
ਜੀ।
ਰੰਗਲਾ Punjab ਕਿਹੜੇ ਐਂਗਲ ਤੋਂ ਮੈਨੂੰ ਸਮਝ ਨਹੀਂ ਆ ਰਹੀ। ਨਸ਼ੇ ਟੀਕੇ ਲੱਗ ਰਹੇ ਨੇ, ਕਿਸਾਨ ਆਤਮ ਹੱਤਿਆ ਕਰ ਰਹੇ ਨੇ, ਦਿਨ ਦਿਹਾੜੇ ਲੁੱਟਾਂ, ਕੰਨਾਂ ਦੀਆਂ ਬਾਲੀਆਂ ਲਾਹ ਲੈਂਦੇ ਨੇ, ਚੈਨੀਆਂ ਖੋਹ ਲੈਂਦੇ ਨੇ, ਕਤਲੋ ਗਾਰਤ ਹੋ ਰਹੀ ਹੈ।
ਜੀ।
ਇਹ ਰੰਗਲਾ ਕਿੱਧਰਲੇ ਪਾਸੇ ਦਾ ਹੈਗਾ?
ਜੀ।
ਬੀਜੇਪੀ ਜਿਹੜੀ ਆ ਉਹ ਇਸ ਦੇਸ਼ ਨੂੰ ਵੰਡ ਕੇ ਜ਼ਾਤ ਪਾਤ ਧਰਮ ਦੇ ਆਧਾਰ ਤੇ ਉਹ ਇਸ ਦੇਸ਼ ਨੂੰ ਚਲਾਉਣਾ ਚਾਹੁੰਦੇ ਆ।
ਹੂੰ।
ਔਰ ਜੇ ਕਿਤੇ ਉਹਨਾਂ ਦਾ ਦੁਬਾਰਾ ਰਾਜ ਬਣ ਗਿਆ, ਉਹਨਾਂ ਨੇ ਜਿਹੜੀਆਂ ਘੱਟ ਗਿਣਤੀਆਂ ਨੇ, ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ, ਦਲਿਤ, ਗਰੀਬ, ਕੁਚੜੇ, ਆਦੀਵਾਸੀ, ਇਹਨਾਂ ਦਾ ਜੀਣਾ ਔਖਾ ਹੋ ਜਾਣਾ, because ਇਹਨਾਂ ਦੇ ਅਧਿਕਾਰ ਖੋਏ ਜਾਣੇ ਨੇ।
ਜੀ।
ਅਗਰ ਇਲੈਕਸ਼ਨ ਬੀਜੇਪੀ ਜਿੱਤਦੀ ਹੈ, ਤੁਸੀਂ ਮੇਰੀ ਗੱਲ ਮਾਰਕ ਕਰ ਲੈਣਾ, ਕੋਈ ਆਪੋਜੀਸ਼ਨ ਗਵਰਨਮੈਂਟ ਨਹੀਂ ਰਹਿਣ ਦੇਣਗੇ, ਵਿੱਚੇ ਭਗਵੰਤ ਨੂੰ ਵੀ ਉਡਾ ਦੇਣਗੇ।
ਸਤਿ ਸ਼੍ਰੀ ਅਕਾਲ, on Punjab channel ਦੇਖ ਰਹੇ ਹੋ ਤੁਸੀਂ, ਮੈਂ ਸਿਮਰਨਜੀਤ ਸਿੰਘ ਸਿਧਾਣਾ। ਅਸੀਂ ਮੌਜੂਦ ਹਾਂ ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ। ਲੋਕ ਸਭਾ ਚੋਣਾਂ ਨੂੰ ਲੈ ਕੇ ਗੱਲ ਕਰ ਲਈਏ ਤਾਂ ਅੱਜ 21 ਰਾਜਾਂ ਦੇ ਵਿੱਚ ਚੋਣਾਂ ਚੱਲ ਰਹੀਆਂ ਨੇ। EVM ਦੇ ਵਿੱਚ 1600 ਉਮੀਦਵਾਰਾਂ ਦੀ ਜਿਹੜੀ ਅੱਜ ਕਿਸਮਤ ਬੰਦ ਹੋਣੀ ਹੈ। ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰ ਲਈਏ ਤਾਂ ਕਾਂਗਰਸ ਪਾਰਟੀ ਦਾ sukhpal singh khaira ਉਮੀਦਵਾਰ ਨੇ, ਗੱਲਬਾਤ ਕਰਦੇ ਉਹਨਾਂ ਦੇ ਨਾਲ। ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ, ਸਵਾਗਤ ਕਰਦੇ ਹਾਂ।
ਹਾਂਜੀ, ਬਹੁਤ ਸ਼ੁਕਰੀਆ ਜੀ।
ਖਹਿਰਾ ਸਾਹਿਬ, ਸੰਗਰੂਰ ਹੀ ਕਿਉਂ?
ਸੰਗਰੂਰ ਇਸ ਕਰਕੇ ਕਿਉਂਕਿ ਹਾਲਾਤ ਹੀ ਇਸ ਤਰ੍ਹਾਂ ਦੇ ਬਣਾਏ ਮੌਜੂਦਾ ਸਰਕਾਰ ਨੇ ਕਿ ਮੇਰੀ ਪਾਰਟੀ ਨੇ ਬਹੁਤ ਸੋਚਣ ਵਿਚਾਰਨ ਤੋਂ ਬਾਅਦ ਇਹ ਫੈਸਲਾ ਲਿਆ ਵਾ।
ਜੀ। ਜੀ। ਜੀ।
ਹਾਲਾਤ ਇਸ ਕਰਕੇ ਕਿਉਂਕਿ ਪਿਛਲੇ 2 ਸਾਲ 'ਚ ਭਗਵੰਤ ਮਾਨ ਦੀ ਸਰਕਾਰ ਨੇ ਆਪਣੇ ਵਿਰੋਧੀਆਂ ਤੇ ਬਹੁਤ ਬਦਲਾਖੋਰੀ ਕੀਤੀ।
ਜੀ।
ਦਿੱਲੀ ਤਾਂ ਕਹਿੰਦੇ ਨੇ ਕਿ ਬੀਜੇਪੀ ਨੇ ਕੀਤੀ ਹੈ, ਉਹਨਾਂ ਤੋਂ ਵੱਧ Punjab ਦੇ ਵਿੱਚ ਪੁਲਿਸ ਦੇ ਥਰੂ ਸਰਪੰਚ ਪੱਧਰ ਤੋਂ ਲੈ ਕੇ ਕਾਉਂਸਲਰ ਪੱਧਰ ਤੋਂ ਲੈ ਕੇ ਇਹਨਾਂ ਨੇ ਬਦਲਾਖੋਰੀ ਕੀਤੀ।
ਹੂੰ। ਜੀ।
ਇਹਨਾਂ ਨੇ ਪੋਜ਼ਿਟਿਵ ਕੰਮ ਘੱਟ ਕੀਤੇ ਨੇ ਤੇ ਗਾਲੀ ਗਲੋਚ ਵਿਧਾਨ ਸਭਾ ਦੇ ਵਿੱਚ ਉਂਗਲਾਂ ਕੱਢ ਕੱਢ ਕੇ, ਕਚੀਚੀਆਂ ਵੱਟ ਵੱਟ ਕੇ ਆਪਣੇ ਵਿਰੋਧੀਆਂ ਦੇ ਉੱਤੇ ਧਮਕੀਆਂ ਭਰੇ ਲਹਿਜੇ ਵਿੱਚ ਕਿ ਤੇਰੇ ਫਾਈਲ ਪਈ ਆ, ਤੈਨੂੰ ਚੱਕ ਲੂੰਗਾ, ਪਰਸੋਂ ਵੀ ਤੂੰ ਬੋਲਣੋਂ ਬੰਦ ਕਰੇਗਾ।
ਜੀ। ਹੂੰ। ਜੀ।
ਔਰ ਮੇਰੇ ਤੇ ਜਿਹੜੇ 5 ਮੁਕੱਦਮੇ ਦਰਜ ਕੀਤੇ, ਜਿਹੜੇ ਪਹਿਲੇ 3 ਸੀਗੇ ਉਹਨਾਂ ਦੇ ਵਿੱਚ ਜਦੋਂ ਮੇਰੀ ਐਂਟੀਸਪੇਟਰੀ ਬੇਲ ਹੋ ਗਈ, ਅਗਾਊਂ ਜ਼ਮਾਨਤ ਹੋ ਗਈ, ਤਾਂ ਇਹ ਹੋਰ ਕੀ ਕਹਿੰਦੇ ਹੁੰਦੇ ਬੇਚੈਨ ਹੋ ਗਿਆ ਕਿ ਹੁਣ ਕਿਸੇ ਤਰੀਕੇ ਨਾਲ ਖੈਰੇ ਨੂੰ ਫੜਿਆ ਜਾਵੇ।
ਜੀ। ਜੀ। ਹੂੰ। ਹੂੰ।
ਫਿਰ ਮੈਨੂੰ ਚੌਥਾ ਮੁਕੱਦਮਾ NDPS ਦਾ 9 ਸਾਲ ਪੁਰਾਣਾ, ਜਿਹਦੇ ਵਿੱਚ ਭਗਵੰਤ ਮਾਨ ਖੁਦ 2017 ਜਦੋਂ ਅਮਰਿੰਦਰ ਸਿੰਘ ਵੇਲੇ, ਜਦੋਂ ਮੈਂ ਰਾਣੇ ਗੁਰਜੀਤ ਨੂੰ ਕੈਬਨਿਟ ਚੋਂ ਕਢਾਇਆ, ਇਸ ਬੰਦੇ ਨੇ ਮੇਰੀ ਮਦਦ ਕੀਤੀ ਪਬਲਿਕਲੀ ਮੀਡੀਆ ਚ ਆਣ ਕੇ ਕਿ ਖੈਰੇ ਦੇ ਨਾਲ ਜ਼ੁਲਮ ਹੋ ਰਿਹਾ ਵਾ, ਵੈਂਡੇਟਾ ਹੋ ਰਿਹਾ ਵਾ, ਮੈਂ ਇਹ ਗੱਲ ਪਾਰਲੀਮੈਂਟ ਵਿੱਚ ਚੱਕਾਂਗਾ। ਉਸੇ ਹੀ ਕੇਸ ਵਿੱਚ ਮੈਨੂੰ ਆਪ ਉਲਝਾ ਲਿਆ, ਸਭ ਕੁਝ ਜਾਣਦਿਆਂ ਹੋਇਆਂ। ਇਹਦੇ ਨਾਲੋਂ ਵੱਧ ਜ਼ੁਲਮ ਕੀ ਹੋ ਸਕਦਾ?
ਕਿਉਂ ਉਲਝਾਇਆ ਗਿਆ ਤੁਹਾਨੂੰ ਸਭ ਕੁਝ ਜਾਣਦੇ ਹੋਏ?
ਇਸ ਕਰਕੇ ਕਿਉਂਕਿ ਮੇਰਾ ਖਿਆਲ ਹੈ ਕਿ ਮੈਂ 2 ਸਾਲ ਵਿੱਚ ਜਦੋਂ ਇਸ ਸਰਕਾਰ ਦਾ ਵਿਰੋਧ ਕੀਤਾ ਵਿਧਾਨ ਸਭਾ ਦੇ ਅੰਦਰ ਅਤੇ ਬਾਹਰ, ਜਦੋਂ ਤੁਹਾਡੇ ਕੋਲ ਦਲੀਲ ਮੁੱਕ ਜਾਂਦੀ, ਜਿੱਦਾਂ ਪਿੰਡਾਂ ਦੇ ਵਿੱਚ ਜਿਹੜਾ ਬੰਦਾ ਕੋਈ ਆਪਸ ਦੋ ਬੰਦੇ ਆਰਗੂਮੈਂਟ ਕਰ ਰਹੇ ਨੇ, ਜਦੋਂ ਕਿਸੇ ਕੋਲ ਦਲੀਲ ਮੁੱਕ ਜਾਂਦੀ ਆ ਤੇ ਫਿਰ ਉਹ ਧੱਕੇ ਮੁੱਕੀ ਤੇ ਆ ਜਾਂਦਾ ਵਾ। ਤਾਂ ਇਹ ਉਸੇ ਤਰ੍ਹਾਂ ਹੀ ਧੱਕੇ ਮੁੱਕੀ ਤੇ ਆ ਗਿਆ। ਪੁਲਿਸ ਇਹਦੇ ਕੋਲ ਆ, ਤਾਂ ਪੁਲਿਸ ਵਾਲਿਆਂ ਤੋਂ ਜੋ ਮਰਜ਼ੀ ਗਲਤ, ਤੁਹਾਨੂੰ ਪਤਾ ਪੰਜਾਬ ਪੁਲਿਸ ਦੀ ਕ੍ਰੈਡੀਬਿਲਿਟੀ ਕੀ ਹੈ, ਜਿੱਥੇ ਮਰਜ਼ੀ ਝੂਠਾ ਪਰਚਾ ਦਰਜ ਕਰਾ ਸਕਦੇ। ਇਹਨਾਂ ਨੇ ਮੈਨੂੰ ਕਰਾ ਕੇ ਗ੍ਰਿਫਤਾਰ ਕਰ ਲਿਆ। ਜਦੋਂ ਮੇਰੀ ਬੇਲ ਹੋ ਰਹੀ ਸੀ 2024 ਜਨਵਰੀ ਦੇ ਵਿੱਚ 4 ਤਰੀਕ ਨੂੰ, ਇੱਕ ਪੰਜਵਾਂ ਮੁਕੱਦਮਾ ਹੋਰ ਥੋਪ ਦਿੱਤਾ। ਤਾਂ ਮੈਂ ਜਦੋਂ ਜੇਲ੍ਹ ਵਿੱਚ ਸੀਗਾ, ਉਦੋਂ ਮੇਰੇ ਕੋਲ ਆਏ ਮੇਰੇ ਪਾਰਟੀ ਦੇ ਜਿਹੜੇ ਆਗੂ ਸੀ, leader of opposition, president, general secretary ਸਾਹਿਬ, ਉਹ ਮੈਨੂੰ ਉਦੋਂ ਹੀ ਕਹਿਣ ਲੱਗ ਗਏ, ਕਹਿੰਦੇ ਕਿ ਯਾਰ ਇਹਨਾਂ ਤੇਰੇ ਨਾਲ ਬਹੁਤ ਜ਼ੁਲਮ ਕੀਤਾ ਵਾ ਤੇ ਅਸੀਂ ਚਾਹੁੰਦੇ ਕਿ ਬਾਹਰ ਆ ਕੇ ਇਲੈਕਸ਼ਨ ਤੈਨੂੰ ਲੜਾਵਾਂਗੇ। ਤਾਂ ਮੈਂ ਸੋਚਿਆ ਕਿ ਰੂਟੀਨ 'ਚ ਗੱਲ ਕਰਦੇ ਨੇ ਵੀ ਨੋਰਮਲ ਚਰਚਾ ਹੋ ਰਹੀ ਆ, ਮੈਂ ਉਹ ਐਡਾ ਜ਼ਿਆਦਾ ਉਸ ਵਕਤ ਕੋਈ ਸੀਰੀਅਸ ਨਹੀਂ ਲਿਆ। ਫਿਰ ਜਦੋਂ ਬਾਹਰ ਆਏ ਆ, ਫਿਰ ਅਗੇਨ ਮੇਰਾ ਜਿਹੜਾ ਸਟਾਈਲ ਹੈਗਾ, ਜੋ ਮੈਂ ਮਤਲਬ ਗਲਤ ਕੰਮ ਹੋ ਰਹੇ ਨੇ, ਚਾਹੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ, ਚਾਹੇ ਕੋਈ ਸ਼ਰਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਚ ਪਿੰਡਾਂ 'ਚ ਬੰਦੇ ਮਰ ਰਹੇ ਨੇ, ਜਾਂ ਕੋਈ ਡਰੱਗ ਮਾਫੀਆ ਵਾ, ਉਹ ਸਾਡਾ ਕੈਂਪੇਨ ਦੁਬਾਰਾ ਫਿਰ ਸ਼ੁਰੂ ਹੋ ਗਿਆ। ਤੇ ਇਹ ਸਾਰੇ ਵਾਤਾਵਰਣ ਨੂੰ ਦੇਖਦਿਆਂ ਹੋਇਆਂ ਪਾਰਟੀ ਹਾਈ ਕਮਾਂਡ ਨੇ ਇਹ ਫੈਸਲਾ ਲਿਆ। ਮੈਂ ਤਾਂ ਟਿਕਟ ਮੰਗੀ ਵੀ ਨਹੀਂ ਸੀਗੀ।
ਤੁਹਾਡੀ ਇੱਛਾ ਸੀ ਸੰਗਰੂਰ ਦੀ?
ਨਹੀਂ, ਮੈਂ ਟਿਕਟ ਮੰਗੀ ਵੀ ਨਹੀਂ ਸੀ, ਨਾ ਮੈਂ ਕੋਈ ਅਪਲਾਈ ਕੀਤਾ ਸੀਗਾ, ਨਾ ਮੈਂ ਕਦੀ ਦਿੱਲੀ ਗਿਆ ਵਾਂ। ਇਸ ਕਰਕੇ ਮੈਂ ਇਹ ਸਮਝਦਾ ਕਿ ਪਾਰਟੀ ਨੇ ਆਪਣਾ ਸਾਰਾ ਲੈ ਕੇ, ਇਨਪੁਟ ਲੈ ਕੇ ਮੈਨੂੰ ਭੇਜਿਆ ਵਾ। ਔਰ ਇੱਥੇ ਮਕਸਦ ਇਹ ਨਹੀਂਗਾ ਕਿ ਮੈਂ ਇਹਦੇ ਨਾਲ ਕੋਈ ਬਦਲਾ ਲੈਣਾ ਹੈ, ਇਹੋ ਜਿਹੀ ਗੱਲ ਨਹੀਂਗੀ। ਮੈਨੂੰ ਲੱਗਦਾ ਵਾ ਕਿ ਇੱਥੇ ਮੁੱਦੇ ਜਿਹੜੇ ਪੰਜਾਬ ਦੇ ਨੇ, ਉਹ ਸਾਰੇ ਮੈਂ ਉਭਾਰੂੰਗਾ, ਜਿਹੜੇ ਸਾਨੂੰ ਵਿਧਾਨ ਸਭਾ ਦੇ ਅੰਦਰ ਨਹੀਂ ਉਭਾਰਨ ਦਿੰਦਾ, ਕਿਉਂਕਿ ਮਾਈਕ ਇਹਨਾਂ ਦੇ ਕੋਲ ਆ, ਕੈਮਰਾਜ਼ ਇਹਨਾਂ ਦੇ ਨੇ, ਸਪੀਕਰ ਇਹਨਾਂ ਦਾ, ਮਾਰਸ਼ਲ ਇਹਨਾਂ ਦੇ ਨੇ। ਇਸ ਕਰਕੇ ਇਹ ਇੱਕ ਮੌਕਾ ਵਾ ਪੰਜਾਬ ਦੇ ਵਿੱਚ। ਔਰ ਤੁਸੀਂ ਦੇਖੋਗੇ ਕਿ ਭਗਵੰਤ ਮਾਨ ਨੂੰ ਕੋਈ ਮੀਡੀਆ ਦਾ ਸਵਾਲ ਪੁੱਛ ਨਹੀਂ ਸਕਦਾ। ਹੁਣ ਤੁਸੀਂ ਮੇਰੇ ਨਾਲ ਬੈਠੇ ਆ, ਕੀ ਤੁਸੀਂ ਕਦੀ ਭਗਵੰਤ ਮਾਨ ਦੀ ਇਸ ਤਰ੍ਹਾਂ ਨਾਲ ਕਿਸੇ ਸੰਗਰੂਰ ਦੀ ਵਿਜ਼ਿਟ ਤੇ ਉਹਦੀ interview ਲੈ ਸਕਦੇ? ਜਾਂਦੇ ਤੁਰੇ ਆਉਂਦੇ ਤੇ ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਨੇ, ਛਾਉਣੀ ਬਣਾ ਦਿੰਦੇ ਨੇ ਪਿੰਡ ਨੂੰ, ਸ਼ਹਿਰ ਨੂੰ, ਕਸਬੇ ਨੂੰ ਜਿੱਥੇ ਜਾਂਦੇ ਨੇ। ਇਸ ਕਰਕੇ ਇਹ ਇੱਕ ਡੈਮੋਕ੍ਰੈਟਿਕ ਪ੍ਰੋਸੈਸ ਆ, ਇਹਦੀ ਅਕਾਊਂਟੇਬਿਲਿਟੀ ਹੋਣੀ ਬਹੁਤ ਜ਼ਰੂਰੀ। ਦੂਸਰਾ ਕਿ ਬੀਜੇਪੀ ਨੇ ਵੀ ਬਹੁਤ ਜ਼ਿਆਦਾ ਪੰਜਾਬ ਨਾਲ ਅਨਿਆਏ ਕੀਤਾ, ਕਿਸਾਨਾਂ ਨਾਲ, ਖੇਤ ਮਜ਼ਦੂਰਾਂ ਦੇ ਨਾਲ, ਜੋ ਉਹਨਾਂ ਨੇ ਸਾਡੇ ਟਰੈਕਟਰ ਭੰਨੇ, ਕਿਸਾਨ ਜ਼ਖਮੀ ਕੀਤੇ ਸ਼ੰਭੂ ਬਾਰਡਰ ਦੇ ਉੱਤੇ, ਸ਼ੁਭਕਰਨ ਮਾਰ ਦਿੱਤਾ ਗੋਲੀ ਮਾਰ ਕੇ। ਇਹ ਵੀ ਬਹੁਤ ਇੰਪੋਰਟੈਂਟ ਨੁਕਤਾ ਪੰਜਾਬ ਦੇ ਵਾਸਤੇ ਕਿਉਂ ਔਰ ਜਿਹੜਾ ਐਮਐਸਪੀ ਨਾ ਦੇਣਾ, ਪਿਛਲੇ 3 ਸਾਲਾਂ ਦੇ ਅੰਦੋਲਨ ਤੋਂ ਬਾਅਦ ਵੀ ਮੁੱਕਰ ਜਾਣਾ, ਇਹ ਸਾਰੇ ਮਸਲੇ ਜਿਹੜੇ ਸੀਗੇ, ਇਹ ਅੱਜ ਇਸ ਇਲੈਕਸ਼ਨ ਦੇ ਮੁੱਖ ਮੁੱਦੇ ਹੋਣਗੇ। ਜੋ punjab ਦੇ ਨਾਲ ਅਨਿਆਏ ਹੋਇਆ, ਜੋ ਸਾਡੇ ਨੌਜਵਾਨਾਂ ਤੇ NSA ਲਾਈ, ਦਿਬਰੂਗੜ੍ਹ ਜੇਲ੍ਹ ਭੇਜੇ, ਬੰਦੀ ਸਿੰਘਾਂ ਦੀ ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ, ਮੋਰਚਾ ਲੱਗਿਆ ਹੋਇਆ ਵਾ, ਔਰ ਇਹ ਸਾਰੇ ਗੱਲ ਮੁੱਦੇ ਜਿਹੜੇ ਹੋਣਗੇ, ਇਸ ਚੋਣ ਪ੍ਰਚਾਰ 'ਚ ਮੌਕਾ ਮਿਲੇਗਾ, ਤਾਂ ਕਰਕੇ ਪਾਰਟੀ ਨੇ ਇੱਥੇ ਭੇਜਿਆ।
ਜੀ, ਤੁਸੀਂ ਬੀਜੇਪੀ ਦੀ ਗੱਲ ਕਰ ਰਹੇ ਹੋ। ਬੀਜੇਪੀ ਨੇ ਸੰਕਲਪ ਪੱਤਰ ਆ ਜਿਹੜਾ ਉਹ ਜਾਰੀ ਕੀਤਾ। ਉਸ ਪੱਤਰ ਦੇ ਵਿੱਚ ਕੌਮੀ ਸਿੱਖਿਆ ਨੀਤੀ ਦੀ ਗੱਲ ਕੀਤੀ ਗਈ ਹੈ, ਪੇਪਰ ਲੀਕ ਦੇ ਉੱਪਰ ਕਾਨੂੰਨ ਬਣਾਉਣ ਦੀ ਗੱਲ ਕੀਤੀ ਗਈ ਉਹਨਾਂ ਦੇ ਵੱਲੋਂ। ਇਹ ਕਹਿੰਦੇ ਕਿ ਅਸੀਂ 1 ਕਰੋੜ ਜਿਹੜੀਆਂ ਭੈਣਾਂ ਨੂੰ ਲੱਖਪਤੀ ਬਣਾਇਆ ਤੇ 3 ਕਰੋੜ ਜਿਹੜੀਆਂ ਹੋਰ ਬੀਬੀਆਂ ਨੂੰ ਲੱਖਪਤੀ ਬਣਾਵਾਂਗੇ।
ਦੇਖੋ, ਇਹ ਸਾਰੀਆਂ ਪਾਰਟੀਆਂ ਦੇ ਹੁੰਦੇ ਨੇ ਤਰੀਕੇਕਾਰ ਲੋਕਾਂ ਨੂੰ ਭਰਮਾਉਣ ਲਈ। ਤੇ ਬੀਜੇਪੀ ਜਿਹੜੀ ਹੈਗੀ ਆ, ਉਹਨੇ ਜਿਹੜੇ ਮਗਰਲੇ ਉਹਦੇ ਮੈਨੀਫੈਸਟੋ ਕੱਢ, ਮੈਂ ਕਿਸਾਨਾਂ ਦੀ ਨੁਕਤਾ ਕੱਢਦਾ। 2000 ਜਦੋਂ ਪਹਿਲੀ ਸਰਕਾਰ ਬਣੀ 2014 ਚ, ਮੋਦੀ ਸਾਹਿਬ ਦਾ ਬਿਆਨ ਕੱਢੋ, ਇਹਨਾਂ ਨੇ ਕਿਹਾ ਜੀ ਮੈਂ ਸਵਾਮੀਨਾਥਨ ਕਮੇਟੀ ਦੀ ਰਿਪੋਰਟ ਲਾਗੂ ਕਰੂੰਗਾ ਔਰ ਅਸੀਂ ਕਿਸਾਨਾਂ ਦੀ ਆਮਦਨ ਡਬਲ ਕਰਾਂਗੇ। ਹੁਣ ਆਪਾਂ ਸਾਰੇ ਕਿਸਾਨ ਬੈਠੇ ਆ, ਸਭ ਨੂੰ ਪਤਾ ਆਮਦਨ ਤਾਂ ਡਬਲ ਹੋਈ ਨਹੀਂ ਕਿ ਕਰਜ਼ਾ ਡਬਲ ਜ਼ਰੂਰ ਹੋ ਗਿਆ। ਚੀਜ਼ਾਂ ਦੇ ਉੱਤੇ GST ਲਾਤੀ, ਸਾਰੇ ਐਗਰੀਕਲਚਰ ਇੰਪਲੀਮੈਂਟਸ ਦੇ ਉੱਤੇ GST ਲੱਗੀ ਹੋਈ ਹੈ। ਔਰ ਜਿਹੜਾ ਸਵਾਮੀਨਾਥਨ ਸੀ ਉਹਨੂੰ ਭਾਰਤ ਰਤਨ ਦੇ ਦਿੱਤਾ, ਪਰ ਜਿਹੜੇ ਉਹ ਨੁਕਤੇ ਸੀ, ਜੋ ਸੁਝਾਅ ਸੀਗੇ, ਉਹ ਅੱਜ ਵੀ ਠੰਡੇ ਬਸਤੇ 'ਚ ਪਏ ਨੇ। MSP ਨੂੰ ਕਾਨੂੰਨ ਕਿਉਂ ਨਹੀਂ ਬਣਾਇਆ ਬੀਜੇਪੀ ਨੇ? MSP ਦਾ ਕਾਨੂੰਨ ਬਣਾਉਣ ਦੀਆਂ ਗੱਲਾਂ ਉਹਨਾਂ ਨੇ ਆਪਣੇ ਪਹਿਲੇ ਚੋਣ ਵਾਅਦਿਆਂ 'ਚ ਕੀਤੀਆਂ ਹੋਈਆਂ ਨੇ। ਇਸ ਕਰਕੇ ਇਹ ਚੋਣ ਮਨੋਰਥ ਪੱਤਰ ਜਿਹੜੇ ਨੇ, ਇਹ ਜ਼ਿਆਦਾ ਤੌਰ ਦੇ ਉੱਤੇ ਮੈਂ ਦੇਖਿਆ ਮਤਲਬ ਕਿ ਐਵੇਂ ਵਾਅਦੇ ਹੁੰਦੇ ਨੇ ਜਿਹੜੇ ਪੂਰੇ ਲਾਗੂ ਨਹੀਂ ਕੀਤੇ ਜਾਂਦੇ। ਅਗਲੀ ਗੱਲ, ਬੀਜੇਪੀ ਜਿਹੜੀ ਹੈ ਇੱਕ ਪਾਸੇ ਕਹਿ ਰਹੀ ਕਿ ਦੇਸ਼ ਬੜਾ ਵਿਕਸਿਤ ਹੋ ਗਿਆ ਇਹ ਕੀ ਕਹਿੰਦੇ ਹੁੰਦੇ, ਵਾਈਬ੍ਰੈਂਟ ਇੰਡੀਆ। ਇਹ ਬਿਲਕੁਲ ਉਸੇ ਤਰ੍ਹਾਂ ਹੀ ਜਿੱਦਾਂ ਵਾਜਪਾਈ ਸਾਹਿਬ ਨੇ 2004 ਚ ਕਿਹਾ ਸੀਗਾ ਜੀ ਸ਼ਾਈਨਿੰਗ ਇੰਡੀਆ, ਤੇ ਅਲਟੀਮੇਟਲੀ ਹਾਰ ਗਈ ਬੀਜੇਪੀ। ਹੁਣ ਇੱਕ ਪਾਸੇ ਕਹਿੰਦੇ ਨੇ ਵਾਈਬ੍ਰੈਂਟ ਇੰਡੀਆ, ਵਿਕਸਿਤ ਭਾਰਤ, ਅਖੇ 2047 ਚ ਅਸੀਂ ਇਹਨੂੰ ਵਰਲਡ ਦੀ ਸਭ ਤੋਂ ਵੱਡੀ ਇਕਨੋਮੀ ਬਣਾਉਣਾ। ਪਰ ਇਹ ਤਾਂ ਬਣੇਗੀ ਜੇ ਆਪਣੇ ਲੋਕਾਂ ਦੇ ਮਨ ਦੀ ਖੁਸ਼ਹਾਲੀ ਹੋਵੇਗੀ। ਇੱਥੇ ਤਾਂ ਹਲੇ 140 ਕਰੋੜ ਆਬਾਦੀ ਚੋਂ 82 ਕਰੋੜ ਜਨਤਾ ਹਲੇ ਮੁਫਤ ਰਾਸ਼ਨ ਲੈ ਰਹੀ ਹੈ। ਜਿਹੜੀ ਪਾਰਟੀ ਆਪ ਹੀ ਦੱਸ ਰਹੀ ਹੈ ਇਸ਼ਤਿਹਾਰਾਂ ਰਾਹੀਂ, ਅਖਬਾਰਾਂ 'ਚ ਆਉਂਦਾ ਵਾ ਕਿ 140 ਕਰੋੜ ਬੰਦਿਆਂ ਚੋਂ ਅਸੀਂ 82 ਕਰੋੜ ਨੂੰ ਮੁਫਤ ਰਾਸ਼ਨ ਦਿੱਤਾ, ਤੇ ਫਿਰ ਵਿਕਸਿਤ ਕਿੱਥੋਂ ਹੋ ਗਿਆ?
ਲੋਕ ਫ੍ਰੀ ਰਾਸ਼ਨ ਲੈ ਰਹੇ ਆ ਜਾਂ ਸਰਕਾਰਾਂ ਦੇ ਵੱਲੋਂ ਲੋਕਾਂ ਨੂੰ ਫ੍ਰੀ ਤੇ ਲਾਇਆ ਗਿਆ?
ਨਹੀਂ, ਸਰਕਾਰ ਜਦੋਂ ਫਿਰ ਫ੍ਰੀ ਰਾਸ਼ਨ ਦੇ ਰਹੀ ਆ, ਇਹਦਾ ਮਤਲਬ ਹੈ ਕਿ ਉਹ ਗਰੀਬੀ ਸਤ੍ਹਾ ਤੋਂ ਥੱਲੇ ਨੇ 82 ਕਰੋੜ ਆਦਮੀ। ਅਦਰਵਾਈਜ਼ ਤਾਂ ਫ੍ਰੀ ਰਾਸ਼ਨ ਲੈਣ ਦੀ ਕੋਈ ਤੁਕ ਨਹੀਂ ਬਣਦੀ। ਸੋ ਇਸ ਕਰਕੇ ਇਹਨਾਂ ਦੇ ਕੰਟਰਡਿਕਸ਼ਨਸ ਆ। ਔਰ ਵੈਸੇ ਵੀ ਬੀਜੇਪੀ ਦੀ ਜਿਹੜਾ ਪ੍ਰੋਪੇਗੈਂਡਾ ਮਸ਼ੀਨ ਹੈ, ਸਾਰਾ ਮੀਡੀਆ ਕਬਜ਼ਾ ਕੀਤਾ ਹੋਇਆ, ਸਾਰੇ ਚੈਨਲ ਖਰੀਦੇ ਹੋਏ ਨੇ ਸਾਰੇ, ਮਤਲਬ ਸ਼ਾਮ ਨੂੰ ਟੈਲੀਵਿਜ਼ਨ ਦੇ ਉੱਤੇ ਜਿਹੜਾ ਬਹਿਸ ਕਰਾਉਂਦੇ ਨੇ, ਉਹ ਜਿੰਨੇ ਵੀ ਬਹਿਸ ਕਰ ਰਹੇ ਹੁੰਦੇ, ਉਹ ਕੁੱਲ ਮਿਲਾ ਕੇ ਸਾਰੇ ਬੀਜੇਪੀ ਦੇ ਹੁੰਦੇ ਆ। ਸੋ ਇਸ ਕਰਕੇ ਇੱਕ ਮਤਲਬ ਭੁਲੇਖਾ ਜਿਹਾ ਪਾਇਆ ਜਾ ਰਿਹਾ।
ਜੀ।
ਇੱਥੇ ਵੀ ਮੀਡੀਆ ਦਾ ਕੰਟਰੋਲ ਜੋ ਭਗਵੰਤ ਨੇ ਕੀਤਾ, ਜੋ ਇਹ ਦਿੱਲੀ ਗੋਦੀ ਮੀਡੀਆ ਕਹਿੰਦੇ ਨੇ ਬੀਜੇਪੀ ਨੇ, ਤੇ ਆਪ ਇਹਨਾਂ ਨੇ ਘੱਟ ਨਹੀਂ ਕੀਤਾ।
ਜੀ।
ਸਾਰਾ ਪੰਜਾਬ ਜਿਹੜਾ ਉਹ ਭਰਿਆ ਪਿਆ, ਸਾਰੇ ਖੰਭਿਆਂ ਦੇ ਉੱਤੇ ਪੋਸਟਰ ਲਾਏ ਹੋਏ। ਯੋਗਾ ਪਤਾ ਨਹੀਂ ਜਲੰਧਰ ਕਰਨੀ ਹੁੰਦੀ ਆ ਤੇ ਪੋਸਟਰ ਬਠਿੰਡੇ ਤੇ ਮਾਨਸੇ 'ਚ ਲੱਗੇ ਹੁੰਦੇ ਨੇ।
ਉਹ ਕਹਿੰਦੇ ਜਿਹੜੇ ਕੰਮ ਅਸੀਂ ਕੀਤੇ ਆ ਉਹਨਾਂ ਕੰਮਾਂ ਦੀ ਪੋਸਟਰ ਲਾਏ ਅਸੀਂ।
ਨਹੀਂ, ਪੋਸਟਰ ਲਾਉਣ ਦਾ ਕੀ ਤੁਕ ਬਣਦੀ ਹੈ ਦੱਸੋ? ਜੇ ਤੁਸੀਂ ਕੋਈ ਕੰਮ ਕਰਦੇ ਸੋਸ਼ਲ ਮੀਡੀਆ ਦਾ ਯੁੱਗ ਆ, ਜਿਹੜਾ ਮੈਂ ਗੱਲ ਹੁਣ ਇੱਥੋਂ ਕਹਿਣੀ ਹੈ ਇਹ ਵਾਇਆ ਆਸਟ੍ਰੇਲੀਆ, ਨਾਰਥ ਅਮਰੀਕਾ ਘੁੰਮ ਕੇ 15 ਮਿੰਟਾਂ 'ਚ ਵਾਪਸ ਪੰਜਾਬ ਆ ਜਾਣੀ ਹੈ।
ਜੀ। ਹੂੰ। ਜੀ।
ਸੋ ਇਹ ਪੈਸੇ ਦੀ ਬਰਬਾਦੀ ਆ। ਆਪ ਹੀ ਕਰਦੇ ਹੁੰਦੇ ਸੀ ਗੱਲਾਂ।
ਜੀ। ਹੂੰ।
ਮੈਂ ਤਾਂ ਕੁਝ ਨਹੀਂ ਕਹਿੰਦਾ ਕਿ ਅਸੀਂ ਵੀਆਈਪੀ ਕਲਚਰ ਨਹੀਂ ਖਤਮ ਕਰਾਂਗੇ, ਵੀਆਈਪੀ ਕਲਚਰ ਖਤਮ ਕਰਾਂਗੇ ਜੀ ਅਸੀਂ।
ਜੀ।
ਅਸੀਂ ਸਿਕਿਉਰਿਟੀ ਨਹੀਂ ਲੈਣੀ ਜੀ, ਅਸੀਂ ਕੋਈ ਘਰ ਨਹੀਂ ਲੈਣਾ ਜੀ, ਅਸੀਂ ਤੇ ਕੋਈ ਗੱਡੀ ਨਹੀਂ ਲੈਣੀ ਜੀ, ਅਸੀਂ ਕੋਈ ਗਨਮੈਨ ਨਹੀਂ ਲੈਣਾ।
ਹੂੰ।
ਕਿੱਥੇ ਵਾਅਦੇ ਹੋ?
ਜੀ।
ਹਜ਼ਾਰ ਹਜ਼ਾਰ ਗਨਮੈਨ ਹੈ, 5-5 ਕਰੋੜ ਦੀਆਂ ਗੱਡੀਆਂ ਚੜ੍ਹਦੇ ਨੇ, ਜਹਾਜ਼ਾਂ ਤੋਂ ਉਤਰਦੇ ਨਹੀਂ ਥੱਲੇ।
ਹੂੰ। ਹੂੰ।
ਚੰਡੀਗੜ੍ਹੋਂ 35 ਕਿਲੋਮੀਟਰ ਵੀ ਜਾਣਾ ਹੋਵੇ ਤਾਂ ਹੈਲੀਕਾਪਟਰ ਤੇ ਚੜ੍ਹ ਕੇ ਜਾਂਦਾ ਆਪਣਾ ਰੇਹੜੀਆਂ ਵਾਲਾ, ਪੈਂਚਰ ਵਾਲਾ ਮਾਨ।
ਹੂੰ।
ਹੋਰ ਬਾਕੀ ਕੀ ਰਹਿ ਗਿਆ?
ਜੀ।
ਬੰਦੇ ਬਣਾਉਣੇ ਨੇ ਰਾਜ ਸਭਾ ਤੇ ਉਹ ਗੈਰ ਪੰਜਾਬੀ ਅਮੀਰ ਆਦਮੀ ਜਾਂ ਜਿਹੜੇ ਇਹਨਾਂ ਦੇ ਵਪਾਰੀ ਟਾਈਪ ਆਦਮੀ, ਲਵਲੀ ਯੂਨੀਵਰਸਿਟੀ ਵਾਲੇ, ਕੋਈ ਪ੍ਰਾਪਰਟੀ ਡੀਲਰ ਲੁਧਿਆਣੇ ਦਾ ਜਾਂ ਪੰਜਾਬ ਤੋਂ ਬਾਹਰ ਬਣਾ ਦਿੰਦੇ ਨੇ।
ਹੂੰ। ਜੀ। ਜੀ। ਹੂੰ।
ਨੌਕਰੀਆਂ ਦੇਣੀਆਂ ਉਹ ਗੈਰ ਪੰਜਾਬੀਆਂ ਨੂੰ, ਕੋਈ ਡੋਮਿਸਾਈਲ ਦੀ ਗੱਲ ਹੀ ਨਹੀਂ ਬਣਾਈ।
ਜੀ।
ਮੇਰਾ ਨੁਕਤਾ ਪਿਆ ਪੰਜਾਬ ਸਰਕਾਰ ਕੋਲ, ਮੈਂ ਕਿਹਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਕਾਨੂੰਨ ਬਣਾਓ ਕਿ ਕੋਈ ਵੀ ਗੈਰ ਪੰਜਾਬੀ ਇੱਥੇ ਸਿੱਧਾ ਵੋਟਰ ਨਾ ਬਣ ਸਕੇ, ਮਾਲਕ ਨਾ ਬਣ ਸਕੇ ਔਰ ਕੋਈ ਸਰਕਾਰੀ ਨੌਕਰੀ ਨਾ ਸਾਡੇ ਲੈ ਸਕੇ।
ਜੀ। ਹੂੰ। ਜੀ।
ਜਦ ਤਾਈਂ ਉਹ ਕਾਨੂੰਨ ਨਹੀਂ ਬਣਾਉਂਦੇ ਉਦੋਂ ਤੱਕ ਸਾਰੇ ਗੈਰ ਪੰਜਾਬੀ ਹਰਿਆਣੇ, ਰਾਜਸਥਾਨ ਦੇ ਬੱਚੇ ਸਰਕਾਰੀ ਨੌਕਰੀਆਂ ਲੈ ਰਹੇ ਨੇ।
ਜੀ, ਤੁਸੀਂ ਚੋਣ ਮਨੋਰਥ ਪੱਤਰ ਦੀ ਗੱਲ ਕੀਤੀ ਹੈ, ਬੀਜੇਪੀ ਨੇ ਆਪਣਾ ਸੰਕਲਪ ਪੱਤਰ ਜਾਰੀ ਕੀਤਾ, ਕਾਂਗਰਸ ਪਾਰਟੀ ਨੇ ਵੀ ਲੋਕਾਂ ਦੇ ਸਾਹਮਣੇ ਆਪਣਾ ਮੈਨੀਫੈਸਟੋ ਰੱਖਿਆ, ਕੀ ਲੋਕ ਕੀ ਸਮਝਣ ਫਿਰ?
ਅਸੀਂ ਤਾਂ ਪੰਜ ਗਰੰਟੀਆਂ, ਅਸੀਂ ਤਾਂ ਸਧਾਰਨ ਜਿਹੀਆਂ ਗਰੰਟੀਆਂ ਦਿੱਤੀਆਂ। ਹਾਂ ਠੀਕ ਹੈ, ਇਹਦਾ ਕਿਉਂਕਿ ਭਰੋਸੇਯੋਗਤਾ ਗਵਾਈ ਹੋਈ ਹੈ ਨਾ, ਮੈਂ ਕਹਿ ਰਿਹਾ।
ਜੀ। ਜੀ।
ਪਰ ਕਾਂਗਰਸ ਦਾ, ਇੰਡੀਆ ਅਲਾਇੰਸ ਦਾ, ਗੱਠਜੋੜ ਦਾ, ਸਾਰੀਆਂ ਪਾਰਟੀਆਂ ਦਾ ਕਮਿਟਮੈਂਟ ਹੈ ਕਿ ਅਸੀਂ ਐਮਐਸਪੀ ਦਿਆਂਗੇ, ਕਾਨੂੰਨ ਇੱਕ ਕਾਨੂੰਨੀ ਗਰੰਟੀ ਬਣਾਵਾਂਗੇ, ਪਲੱਸ ਜੀਐਸਟੀ ਇਹਨਾਂ ਤੇ ਹਟਾਵਾਂਗੇ ਐਗਰੀਕਲਚਰ ਇੰਪਲੀਮੈਂਟਸ ਤੇ।
ਜੀ। ਜੀ। ਹੂੰ। ਹੂੰ।
ਕਰਜ਼ਾ ਕਿਸ ਤਰ੍ਹਾਂ ਕੈਲਕੂਲੇਟ ਕਰਕੇ ਉਹਦੀ ਮਦਦ ਕੀਤੀ ਜਾ ਸਕਦੀ ਕਿਸਾਨਾਂ ਦੀ, ਖੇਤ ਮਜ਼ਦੂਰਾਂ ਦੀ, ਉਹਦਾ ਇੱਕ ਕਮਿਸ਼ਨ ਸਥਾਪਿਤ ਕਰਾਂਗੇ।
ਜੀ।
ਇਸ ਤਰ੍ਹਾਂ ਔਰਤਾਂ ਨਾਲ, ਇਸ ਤਰ੍ਹਾਂ ਵਾਅਦੇ ਸਾਰੀਆਂ ਪਾਰਟੀਆਂ ਕਰਦੀਆਂ ਨੇ, ਪਰ ਮੈਂ ਇਹ ਕਹਿ ਰਿਹਾ ਕਿ ਹੁਣ ਮੋਦੀ ਦੇ ਤਾਂ 10 ਸਾਲ ਵਾਅਦੇ ਦੇਖ ਲਏ ਕਿ ਨਹੀਂ ਹੋਏ। 2 ਕਰੋੜ ਨੌਕਰੀ ਮਿਲੀ ਹੈ।
ਜੀ।
I think ਅਗਰ ਮੈਂ ਗਲਤ ਨਾ ਹੋਵਾਂ ਤਾਂ 2 ਕਰੋੜ ਨੌਕਰੀ ਇੱਕ ਸਾਲ ਦੀ ਕਹਿੰਦੇ ਸੀਗੇ ਜੀ, ਕਿੱਥੇ ਦਿੱਤੀ ਹੈ ਜੀ?
ਜੀ। ਹੂੰ।
ਝੂਠੋ ਝੂਠ ਚੱਲ ਰਿਹਾ ਸਾਰਾ।
ਹੂੰ।
ਔਰ ਜਿਹੜੀ ਪਾਰਟੀ ਹੰਢਾ ਚੁੱਕੀ ਹੈ, ਜਿੱਦਾਂ ਹੁਣ ਭਗਵੰਤ ਮਾਨ ਕਹਿੰਦਾ ਸੀ ਜੀ 1000 ਰੁਪਇਆ ਅਸੀਂ ਮਹੀਨੇ ਦਾ ਔਰਤ ਦੇ ਅਕਾਊਂਟ 'ਚ ਪਿਆ ਹੋਊਗਾ, ਨਹੀਂ ਨਾ ਪੈ ਸਕਿਆ।
ਜੀ। ਹੂੰ।
ਇਹ ਕਹਿੰਦੇ ਸੀ ਅਸੀਂ ਜੀ ਰਿਵਰਸ ਮਾਈਗ੍ਰੇਸ਼ਨ ਕਰਾਂਗੇ, ਬੱਚੇ ਬਾਹਰੋਂ ਆਇਆ ਕਰਨਗੇ ਵਾਪਸ, ਉਹ ਤਾਂ ਨਹੀਂ ਨਾ ਆ ਸਕੇ।
ਜੀ। ਹੂੰ।
ਭ੍ਰਿਸ਼ਟਾਚਾਰ ਕਹਿੰਦੇ ਸੀ ਕੰਟਰੋਲ ਕਰਾਂਗੇ, ਕੋਈ ਨੰਬਰ ਦਿੱਤਾ, ਮੁੜ ਕੇ ਕਦੀ ਨੰਬਰ ਸੁਣਿਆ ਵਾ?
ਹੂੰ।
ਲੋਕੀ ਹੰਭ ਗਏ ਨੇ ਕਰ ਕੁਰ ਕੇ, ਥੱਕ ਕੇ ਕਿ ਛੱਡੋ ਦਫਾ ਕਰੋ, ਕਿਉਂਕਿ ਭ੍ਰਿਸ਼ਟਾਚਾਰ ਹੈ ਹੀ ਇੰਨਾ ਜ਼ਿਆਦਾ ਵਾ ਥਾਣਿਆਂ ਤਹਿਸੀਲਾਂ ਦੇ ਵਿੱਚ, ਔਰ ਰੇਟ ਵੀ ਚੱਕਿਆ ਗਿਆ ਵਾ।
ਜੀ। ਜੀ।
ਅਫਸਰ ਏਡੇ ਹੁਸ਼ਿਆਰ ਨੇ, ਉਹ ਐਕਸਪਲੋਇਟ ਕਰ ਰਹੇ ਨੇ। ਉਹ ਜਦੋਂ ਕੋਈ ਕੰਮ ਕਰਾਉਣ ਜਾਂਦਾ, ਕਹਿੰਦੇ ਜੀ ਸਾਨੂੰ ਡਰ ਬੜਾ ਲੱਗਦਾ, ਜਿਹੜਾ ਕੰਮ 10,000 ਰੁਪਈਆ ਸੀ 50,000 'ਚ ਹੋਣ ਲੱਗ ਗਿਆ ਉਹ।
ਜੀ।
ਸੋ ਜ਼ਿਆਦਾ ਤੌਰ ਦੇ ਉੱਤੇ ਅੱਜ ਪੰਜਾਬ ਦੇ ਹਾਲਾਤ, 60,000 ਕਰੋੜ ਦਾ ਕਰਜ਼ਾ 60-70 ਹਜ਼ਾਰ ਹੋਰ ਚੜ੍ਹਾਤਾ ਵਾ।
ਹੂੰ
ਇਹ ਰੰਗਲਾ ਪੰਜਾਬ ਕਿਹੜੇ ਐਂਗਲ ਤੋਂ, ਮੈਨੂੰ ਸਮਝ ਨਹੀਂ ਆ ਰਹੀ।
ਹੂੰ ਜੀ ਹੂੰ
ਨਸ਼ੇ ਟੀਕੇ ਲੱਗ ਰਹੇ ਨੇ, ਕਿਸਾਨ ਆਤਮ ਹੱਤਿਆ ਕਰ ਰਹੇ ਨੇ ਔਰ ਦਿਨ ਦਿਨ ਦਿਹਾੜੇ ਲੁੱਟਾਂ ਔਰਤਾਂ ਦੀਆਂ, ਮਤਲਬ ਤੁਰੀਆਂ ਜਾਂਦੀਆਂ ਵਿਚਾਰੀਆਂ ਦੀਆਂ ਕੰਨਾਂ ਦੀਆਂ ਬਾਲੀਆਂ ਲਾਹ ਲੈਂਦੇ ਨੇ, ਚੈਨੀਆਂ ਖੋਹ ਲੈਂਦੇ ਨੇ, ਕਤਲੋ ਗਾਰਤ ਹੋ ਰਹੀ ਹੈ।
ਹੂੰ ਹੂੰ
ਇਹ ਰੰਗਲਾ ਕਿੱਧਰਲੇ ਪਾਸੇ ਦਾ ਹੈਗਾ, ਮੈਨੂੰ ਸਮਝ
ਜੀ। ਰੰਗਲਾ ਪੰਜਾਬ ਫਿਰ ਖਹਿਰਾ ਸਾਹਿਬ ਬਣੂ ਕਿਵੇਂ? ਕਿਹੜੀ ਨੀਤੀ ਸਰਕਾਰਾਂ ਨੂੰ ਲਾਗੂ ਕਰਨੀ ਪੈਣੀ ਹੈ?
ਔਖਾ, ਨੋ ਡਾਊਟ ਅਬਾਊਟ that. ਇਹ 5-4 ਸਾਲ ਦੀ ਖੇਡ ਨਹੀਂ, ਕਿਉਂਕਿ ਜਿਹੜਾ ਇਹਦਾ ਵਿਗਾੜ ਹੋਇਆ ਇਹ ਲਗਭਗ 4 ਦਹਾਕਿਆਂ 'ਚ ਪੰਜਾਬ ਵਿਗੜਿਆ ਵਾ।
ਜੀ।
ਜਦੋਂ 1980 ਦੇ ਦਹਾਕੇ ਦੇ ਵਿੱਚ ਪੰਜਾਬ ਦੇ ਸਿਰ ਤੇ ਕੋਈ ਕਰਜ਼ਾ ਨਹੀਂ ਸੀਗਾ, ਰੈਵਨਿਊ ਸਰਪਲਸ ਸਟੇਟ ਸੀਗੀ।
ਜੀ।
35-40 ਸਾਲ ਵਿੱਚ ਨਲਾਇਕ ਲੀਡਰਾਂ ਨੇ ਇਹਦੇ ਤੇ ਹੁਣ 3 ਲੱਖ ਤੋਂ ਵੱਧ ਕਰੋੜ, 3 ਲੱਖ ਕਰੋੜ ਤੋਂ ਵੱਧ ਦਾ ਕਰਜ਼ਾ ਵਾ।
ਹੂੰ
ਜਦੋਂ ਤੁਹਾਡੇ ਕਰਜ਼ਾ ਚੜ੍ਹ ਜਾਂਦਾ, ਆਪਾਂ ਆਪਣੇ ਘਰ ਤੇ ਦੇਖ ਲਈਏ, ਤੁਸੀਂ ਜਦੋਂ ਤੁਸੀਂ ਕਰਜ਼ਈ ਹੋ ਜਾਂਦੇ, ਤੁਹਾਡਾ ਸਾਰਾ ਪੈਸਾ ਤਾਂ ਕਿਸ਼ਤਾਂ ਤੇ ਆਪਣੇ ਵਿਆਜ ਦੀ ਅਦਾਇਗੀ 'ਚ ਲੰਘ ਜਾਂਦਾ।
ਹੂੰ
ਹੁਣ ਪੰਜਾਬ ਸਰਕਾਰ, ਤੁਸੀਂ ਅੰਦਾਜ਼ਾ ਲਾ ਲਓ ਕਿ 25-30 ਹਜ਼ਾਰ ਕਰੋੜ ਰੁਪਈਆ ਸਾਲ ਦਾ ਵਿਆਜ ਭਰ ਰਹੀ ਹੈ।
ਜੀ।
13,000 ਪਿੰਡ ਹੈ, ਅਗਰ ਵਿਆਜ ਨਾ ਦੇਣਾ ਹੋਵੇ ਤੇ ਹਰ ਪਿੰਡ ਨੂੰ 2-2 ਕਰੋੜ ਰੁਪਈਆ ਹਰ ਸਾਲ ਦਿੱਤਾ ਜਾ ਸਕਦਾ ਸੀਗਾ।
ਜੀ।
ਇਹ ਇੰਪੈਕਟ ਹੈ ਆਫ the that factor.
ਹੂੰ
ਔਰ ਹੁਣ ਵੀ ਡੈਟ ਕਰਜ਼ਾ ਚੱਕਣ ਤੋਂ ਹਟਦੇ ਨਹੀਂਗੇ।
ਜੀ।
ਔਰ EMPLOYEES ਦੀਆਂ ਗੱਲਾਂ, ਉਹਨਾਂ ਦੇ ਜਿਹੜੇ ਡੀਏ ਤੇ ਏਰੀਅਰਸ ਬਹੁਤ ਬਕਾਏ ਨੇ, ਉਹਨਾਂ ਦੇ ਕਿੰਨਾ ਪੈਸਾ EMPLOYEES ਦਾ।
ਹੂੰ
ਮੈਨੂੰ ਅੱਜ ਹੀ ਉਹਨਾਂ ਨੇ ਮੈਸੇਜ ਭੇਜਿਆ EMPLOYEES ਨੇ ਕਿ ਸਾਡੀ ਗੱਲ ਉਠਾਓ। ਉਹਨਾਂ ਦੇ ਜਿਹੜੇ ਬਕਾਏ ਨੇ, ਉਹਨਾਂ ਦੀ ਜਿਹੜੀ ਪੈਨਸ਼ਨਸ ਨੇ, ਉਹਨਾਂ ਦੇ ਬੜੇ ਵੱਡੇ ਮਸਲੇ ਨੇ EMPLOYEES। ਤੁਸੀਂ ਦੱਸੋ ਕਿਹੜਾ ਵਰਗ ਅੱਜ ਧਰਨਿਆਂ ਤੇ ਨਹੀਂ ਬੈਠਾ? ਕਿਸਾਨ ਬੈਠੇ ਨੇ, EMPLOYEES ਬੈਠੇ ਨੇ, ਬੇਰੁਜ਼ਗਾਰ ਬੱਚੇ ਬੈਠੇ ਨੇ, ਪੱਲੇਦਾਰ ਬੈਠੇ ਸੀ।
ਜੀ। ਹੂੰ
ਕੱਲ੍ਹ ਮੈਂ ਗਿਆ ਉੱਥੇ, ਜਿਹੜੀ ਇਹਦੀ ਕੁੱਲ ਘਰ ਆ ਭਗਵੰਤ ਮਾਨ ਦਾ ਸੰਗਰੂਰ, ਉਹ ਵਿਚਾਰੇ ਬੈਠੇ ਨੇ।
ਜੀ,
ਸੋ ਗਰੀਬ ਤੋਂ ਗਰੀਬ, ਹਰ ਲਤਾੜੇ ਹੋਏ ਬੰਦੇ ਅੱਜ ਸਰਕਾਰ ਤੋਂ ਹਤਾਸ਼ ਨੇ, ਨਿਰਾਸ਼ ਨੇ।
ਜੀ। ਬੀਜੇਪੀ ਨੇ ਆਈਐਮਐਫ ਪ੍ਰੋਜੈਕਟ ਦੀ ਗੱਲ ਕੀਤੀ, ਉਹਨਾਂ ਨੇ ਕਿਹਾ ਕਿ ਭਾਰਤ 2024 ਦੇ ਵਿੱਚ 6.8% ਆ ਜਿਹੜਾ ਵਿਕਾਸ ਦਰ ਵਾਧਾ, ਅਰਥ ਵਿਵਸਥਾ ਜਿਹੜੀ ਉਹ ਦੁੱਗਣੀ ਹੋਈ ਹੈ।
ਉਹੀ ਮੈਂ ਤੁਹਾਨੂੰ ਕਹਿੰਦਾ, ਅੰਗਰੇਜ਼ੀ 'ਚ ਨਾ ਇਹਨੂੰ ਕਹਿੰਦੇ ਨੇ fudging of figures, jugglery of words,
ਜੀ। ਹੂੰ
ਕਿਸ ਤਰ੍ਹਾਂ ਨਾਲ ਅੰਕੜਿਆਂ ਦਾ ਹੇਰ ਫੇਰ ਤੇ ਸ਼ਬਦਾਂ ਦਾ ਹੇਰ ਫੇਰ।
ਹੂੰ ਜੀ।
ਹੁਣ ਤੁਸੀਂ ਪੰਜਾਬ ਦੀ ਵਿਧਾਨ ਸਭਾ 'ਚ ਦੇਖੋਗੇ, ਜਦੋਂ ਆ ਹੁਣ ਪਿੱਛੇ ਬਜਟ ਪੜ੍ਹਿਆ ਉਹਨੇ ਹਰਪਾਲ ਚੀਮੇ ਨੇ, 60-70 ਹਜ਼ਾਰ ਕਰੋੜ ਕਰਜ਼ਾ ਚੱਕਿਆ ਹੋਇਆ ਵਾ, ਪਰ ਉਹ ਕਹਿੰਦੇ ਬਹੁਤ ਆਲੀਸ਼ਾਨ ਪੰਜਾਬ ਹੋ ਗਿਆ।
ਜੀ। ਹੂੰ
ਉਹ ਪੜ੍ਹਨਾ ਹੀ ਹੈ ਨਾ, ਲਿਖਣਾ ਹੀ ਹੈ ਨਾ।
ਜੀ। ਹੂੰ ਹੂੰ
ਅਸਲ ਜ਼ਮੀਨ ਤੇ ਕੌਣ ਗਿਆ ਵਾ? ਜ਼ਮੀਨ ਤੇ ਉੱਤੇ ਜਾ ਕੇ ਪਿੰਡਾਂ ਦੇ ਵਿੱਚ ਗਰੀਬ ਆਦਮੀ ਦੀ ਹਾਲਤ ਦੇਖੋ ਕੀ ਆ।
ਜੀ।
ਸੋ ਇਸ ਕਰਕੇ ਇਹ ਸਾਰੀਆਂ ਕਹਿਣ ਕਹਾਉਣ ਵਾਲੀਆਂ ਗੱਲਾਂ। ਮੈਂ ਤੁਹਾਨੂੰ ਕਿਹਾ ਕਿ ਜਿਹੜੇ ਮਗਰਲੇ ਉਹਨਾਂ ਦੇ ਵਾਅਦੇ ਸੀ, ਉਹ ਨਹੀਂ ਕੋਈ ਕਿਸੇ ਨੇ ਪੂਰੇ ਕੀਤੇ।
ਹੂੰ
ਅਸਲ ਵਿੱਚ ਬੀਜੇਪੀ ਜਿਹੜੀ ਆ, ਉਹ ਇਸ ਦੇਸ਼ ਨੂੰ ਵੰਡ ਕੇ ਜ਼ਾਤ ਪਾਤ ਧਰਮ ਦੇ ਆਧਾਰ ਤੇ ਉਹ ਇਸ ਦੇਸ਼ ਨੂੰ ਚਲਾਉਣਾ ਚਾਹੁੰਦੇ ਆ।
ਜੀ। ਹੂੰ
ਔਰ ਜੇ ਕਿਤੇ ਉਹਨਾਂ ਦਾ ਦੁਬਾਰਾ ਰਾਜ ਬਣ ਗਿਆ, ਉਹਨਾਂ ਨੇ ਜਿਹੜੀਆਂ ਘੱਟ ਗਿਣਤੀਆਂ ਨੇ, ਮੁਸਲਮਾਨ, ਸਿੱਖ, ਈਸਾਈ, ਜੈਨੀ, ਬੋਧੀ, ਦਲਿਤ, ਗਰੀਬ, ਕੁਚੜੇ, ਆਦੀਵਾਸੀ, ਇਹਨਾਂ ਦਾ ਜੀਣਾ ਔਖਾ ਹੋ ਜਾਣਾ, because ਇਹਨਾਂ ਦੇ ਅਧਿਕਾਰ ਖੋਏ ਜਾਣੇ ਨੇ।
ਜੀ ਜੀ
ਹੁਣ ਲੇਟੈਸਟ ਇੱਕ ਬੀਜੇਪੀ ਨੇ ਬਿੱਲ ਇੰਟਰੋਡਿਊਸ ਕੀਤਾ ਉੱਤਰਾਖੰਡ ਵਿੱਚ, ਯੂਨੀਫਾਰਮ ਸਿਵਲ ਕੋਡ, ਵੀ ਆਪਣੇ ਜਿੰਨੇ ਰੀਤੀ ਰਿਵਾਜ ਆ ਧਾਰਮਿਕ, ਚਾਹੇ ਅਸੀਂ ਕੋਈ ਸਿੱਖ ਆ, ਕੋਈ ਮੁਸਲਮਾਨ ਆ, ਜਿਹੜੇ ਮਾਈਨੋਰਿਟੀਜ਼ ਆ, ਉਹ ਉਹਨਾਂ ਦੇ ਸਾਰੇ ਜਿਹੜੇ ਧਾਰਮਿਕ ਅਧਿਕਾਰ ਖੋਏ ਜਾਣਗੇ।
ਜੀ ਹੂੰ ਜੀ
ਅਸੀਂ ਕਰਨ ਨੂੰ ਕਹਿਣ ਨੂੰ ਆਨੰਦ ਕਾਰਜ ਕਰਾਂਗੇ ਜਾਂ ਉਹ ਆਪਣਾ ਨਿਕਾਹ ਕਰਨਗੇ, ਪਰ ਰਜਿਸਟ੍ਰੇਸ਼ਨ ਜਿਹੜੀ ਆ ਉਹ ਇੱਕ ਹਿੰਦੂ ਮੈਰਿਜ ਐਕਟ ਵਿੱਚ ਹੋਊਗੀ।
ਹੂੰ ਜੀ ਜੀ
ਇਹ ਤਾਂ ਹਲੇ ਸ਼ੁਰੂਆਤ ਆ, ਉਸ ਤੋਂ ਬਾਅਦ ਪਤਾ ਨਹੀਂ ਇਹ ਜਮਹੂਰੀਅਤ ਰਹਿਣੀ ਵੀ ਆ ਕਿ ਨਹੀਂ ਰਹਿਣੀ, ਕਿਉਂਕਿ ਬੀਜੇਪੀ ਦਾ ਇਸ ਤਰ੍ਹਾਂ ਦਾ ਰਵੱਈਆ ਵਾ ਕਿ ਅਗਲੇ ਪਾਸੋਂ ਸਾਰੀ ਵਿਰੋਧੀ ਧਿਰ ਚੱਕ ਦਿਓ, ਸਾਫ਼ ਕਰ ਦਿਓ।
ਹੂੰ ਹੂੰ ਕਿਉਂ?
ਬਸ ਉਹਨਾਂ ਦਾ ਇੱਕ ਤਾਨਾਸ਼ਾਹ ਰਵੱਈਆ ਹੈਗਾ। ਉਹ ਉਹਨਾਂ ਦੇ ਕੋਲ ਸਰਕਾਰ ਹੈ, ਉਹ ਕਹਿੰਦੇ ਹੁਣ ਅਗਲੇ ਪਾਸੋਂ ਕੋਈ ਬੋਲਣਾ ਨਹੀਂ ਚਾਹੀਦਾ, ਅਗਲੇ ਪਾਸੇ ਕੋਈ ਪਾਰਟੀ ਰਹਿਣੀ ਨਹੀਂ ਚਾਹੀਦੀ।
ਜੀ ਹੂੰ
ਕਿੰਨੀਆਂ ਸਰਕਾਰਾਂ ਤੋੜੀਆਂ ਨੇ ਉਹਨੇ, ਡਿਫੈਕਸ਼ਨਸ ਕਰਾਈਆਂ ਨੇ, ਕਿੰਨੀਆਂ ਚੁਣੀਆਂ ਹੋਈਆਂ ਮੱਧ ਪ੍ਰਦੇਸ਼ ਦੀ, ਔਰ ਮੇਰੇ ਖਿਆਲ ਕਿਹੜੀ ਕਿਹੜੀ ਮੈਂ ਤੁਹਾਨੂੰ ਸਰਕਾਰ ਗਿਣਾਵਾਂ।
ਜੀ
ਔਰ ਹੁਣ ਹਿਮਾਚਲ ਗਵਰਨਮੈਂਟ ਦੀ ਜਿਹੜੀ ਸਾਡੀ ਸਰਕਾਰ ਹੈ, ਅਗਰ ਇਲੈਕਸ਼ਨ ਬੀਜੇਪੀ ਜਿੱਤਦੀ ਹੈ, ਤੁਸੀਂ ਮੇਰੀ ਗੱਲ ਮਾਰਕ ਕਰ ਲੈਣਾ, ਕੋਈ ਆਪੋਜੀਸ਼ਨ ਗਵਰਨਮੈਂਟ ਨਹੀਂ ਰਹਿਣ ਦੇਣਗੇ, ਵਿੱਚੇ ਭਗਵੰਤ ਨੂੰ ਵੀ ਉਡਾ ਦੇਣਗੇ।
ਜੀ ਜੀ ਹੂੰ
ਇਹਨਾਂ ਦਾ ਤਾਂ ਵੈਸੇ ਵੀ ਉੱਡਣਾ, because ਸ਼ਰਾਬ ਦੀ ਨੀਤੀ ਦੀ ਇਨਕੁਆਇਰੀ ਹੋਣੀ ਹੁਣ, ਜਿਹੜੀ ਕੇਜਰੀਵਾਲ ਸਾਹਿਬ ਅੰਦਰ ਗਏ ਨੇ, ਉਹੀ ਸ਼ਰਾਬ ਨੀਤੀ ਦਿੱਲੀ ਵਾਲੀ ਪੰਜਾਬ ਦੇ ਉੱਤੇ ਲਾਗੂ ਆ ਸੇਮ।
ਹੂੰ ਹੂੰ ਪਰ ਉਹ ਕਹਿ ਰਹੇ ਕਿ ਸਾਡੇ ਕ੍ਰਾਂਤੀਕਾਰੀ ਵਿਚਾਰਾਂ ਨੂੰ ਦੱਬਿਆ ਜਾ ਰਿਹਾ, ਅਸੀਂ ਇਨਕਲਾਬੀ ਹਾਂ।
ਇਨਕਲਾਬੀ ਹੈਗੇ ਨੇ, ਪਰ ਇਨਕਲਾਬੀ ਪੁੱਠੇ ਹੋ ਗਏ ਨੇ ਹੁਣ। ਮਤਲਬ ਜਿਹੜਾ ਇਨਕਲਾਬ ਚੰਗਿਆਈ ਦਾ ਹੋਣਾ ਚਾਹੀਦਾ ਸੀਗਾ, ਇਹ ਮਾੜੇ ਪਾਸੇ ਇਨਕਲਾਬ ਨੂੰ ਲੈ ਗਏ ਨੇ।
ਜੀ
ਡਾਕਟਰ ਗਾਂਧੀ ਬੜੇ ਅੱਛੇ ਨੇ ਸਾਡੇ ਦੋਸਤ, ਉਹ ਕਹਿੰਦੇ ਇਹਨਾਂ ਨੇ ਇਨਕਲਾਬ ਦਾ ਨਾ ਗਰਭਪਾਤ ਕਰਤਾ ਵਾ, ਵਿਸ਼ਵਾਸ ਚੱਕ ਦਿੱਤਾ ਲੋਕਾਂ ਨੂੰ।
ਹੂੰ ਜੀ
ਹੁਣ ਤੁਸੀਂ ਕਿਸੇ ਗਲੀ ਕੂਚੇ 'ਚ ਖੜ੍ਹ ਕੇ ਪੁੱਛੋ ਕਿ ਬਦਲਾਓ ਕੀ ਆ, ਲੋਕੀ ਗਾਲਾਂ ਕੱਢਦੇ ਨੇ, ਕਿਉਂਕਿ ਬਦਲਾਓ ਦੇ ਨਾਮ ਤੇ ਇਹਨਾਂ ਨੇ ਗਿਰਾਵਟ ਲਿਆਂਦੀ ਆ।
ਹੂੰ ਜੀ
ਹੁਣ ਕੇਜਰੀਵਾਲ ਜੇਲ੍ਹ 'ਚ ਬੈਠਾ ਕਹਿੰਦਾ ਜੀ ਮੈਂ ਨਹੀਂ ਕੁਰਸੀ ਨਹੀਂ ਛੱਡਣੀ।
ਹੂੰ
ਕਿਹੜਾ ਮੁੱਖ ਮੰਤਰੀ ਇਸ ਭਾਰਤ ਦੇਸ਼ ਦਾ 75 ਸਾਲਾਂ 'ਚ, ਉਹ ਕਹਿੰਦੇ ਸੀ ਨਾ 70 ਸਾਲਾਂ 'ਚ ਇਹਨਾਂ ਨੇ ਕੁਛ ਨਹੀਂ ਕੀਤਾ, ਤੇ 70 ਸਾਲਾਂ 'ਚ ਇਹ ਵੀ ਨਹੀਂ ਕਦੀ ਹੋਇਆ ਕਿ ਮੁੱਖ ਮੰਤਰੀ ਕਹਿੰਦਾ ਮੈਂ ਤਾਂ ਅੰਦਰੋਂ ਹੀ ਚਲਾਊਂਗਾ, ਕਾਗਜ਼ ਹੈ ਨਹੀਂ ਤੁਹਾਡੇ ਕੋਲ, ਪੈਨ ਹੈ ਨਹੀਂਗਾ, ਫੋਨ ਹੈ ਨਹੀਂਗਾ, ਤੁਸੀਂ ਇੱਡੀ ਵੱਡੀ ਸਰਕਾਰ ਕਿੱਦਾਂ ਚਲਾ ਸਕਦੇ ਹੋ ਉੱਥੋਂ?
ਜੀ ਜੀ ਹੂੰ ਜੀ ਜੀ ਜੇਕਰ ਗੱਲ ਕਰ ਲਈਏ, ਸ਼ਾਜ਼ੀਆ ਇਲਮੀ ਬੀਜੇਪੀ ਦੇ ਨੈਸ਼ਨਲ ਸਪੋਕਸਪਰਸਨ, ਉਹਨਾਂ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ।
ਚਲਿਏ
ਉਹਨਾਂ ਨੇ ਕਰਨਾਟਕਾ ਦੇ ਵਿੱਚ ਕਾਂਗਰਸ ਪਾਰਟੀ ਨੂੰ ਘੇਰਿਆ। ਕਾਂਗਰਸ ਪਾਰਟੀ ਦੇ ਜਿਹੜੇ ਨੁਮਾਇੰਦੇ ਨੇ, ਉਹਨਾਂ ਦੀ ਧੀ ਨੂੰ 9 ਵਾਰ ਚਾਕੂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ।
ਦੇਖੋ, ਇਸ ਤਰ੍ਹਾਂ ਹੈਗਾ ਵਾ, ਆਪਾਂ ਸੰਗਰੂਰ ਦੀ ਇਲੈਕਸ਼ਨ ਲੜ ਰਹੇ ਹਾਂ।
ਜੀ
ਮੈਨੂੰ ਤੁਸੀਂ ਪੰਜਾਬ ਜਿਹੜਾ ਮੈਂ ਚਾਹੁੰਦਾ ਵਾਂ ਕਿ ਦੂਸਰੇ ਭਾਰਤ ਬਹੁਤ ਦੇਸ਼ ਵਿੱਚ ਬਹੁਤ ਕੁਝ ਹੋ ਰਿਹਾ ਵਾ, ਸਾਰੀ states, I am not answerable ਕਿ ਮੈਂ ਉੱਥੇ ਨਾ ਤਾਂ ਮੇਰਾ ਕੋਈ ਲੈਣਾ ਨਾ ਕੋਈ ਦੇਣਾ ਹੈਗਾ।
ਹੂੰ ਜੀ ਜੀ
ਮੈਂ ਪੰਜਾਬ ਦੇ ਇੱਥੇ ਜਿਹੜਾ ਲਾਅ ਐਂਡ ਆਰਡਰ ਹੈ, ਜੋ ਸਾਡੇ ਕਿਸਾਨਾਂ ਦੀ ਹਾਲਤ ਹੈ, ਜੋ ਸਾਡੇ ਵਪਾਰੀਆਂ ਦੀ ਹਾਲਤ ਹੈ, ਜੋ ਸਾਡੇ ਇਹ ਕਹਿੰਦੇ ਸੀ ਇੰਸਪੈਕਟਰ ਰਾਜ ਚੱਕ ਦੇਣਾ ਜੀ, ਛੋਟਾ ਦੁਕਾਨਦਾਰ ਕੁਚਲਿਆ ਹੋਇਆ।
ਹੂੰ ਜੀ
ਆਪਾਂ ਪੰਜਾਬ ਦੀ ਜੇ ਆਪਾਂ ਗੱਲ ਦੇਖੀਏ ਤਾਂ ਜੋ ਕੁਝ ਇੱਥੇ 2 ਸਾਲਾਂ ਵਿੱਚ ਹੋਇਆ ਉਹ 70 ਸਾਲਾਂ 'ਚ ਨਹੀਂ ਕਦੀ ਹੋਇਆ।
ਜੀ
ਜੋ ਗਲਤ ਗੱਲਾਂ ਹੋਈਆਂ ਜਿਹੜੀਆਂ ਹੁਣ ਜਿਸ ਢੰਗ ਦੇ ਨਾਲ ਹਰ ਕਿਸਮ ਦਾ ਮਾਫੀਆ ਪਰਬਲ ਆ, ਇਹ 70 ਸਾਲਾਂ 'ਚ ਨਹੀਂ ਕਦੀ ਹੋਇਆ।
ਹੂੰ ਜੀ ਹੂੰ
ਜਿਹੜਾ ਕਹਿੰਦੇ ਨਾ 70 ਸਾਲਾਂ ਦੂਜਿਆਂ ਨੇ ਕੁਝ ਨਹੀਂ ਕੀਤਾ, ਤੇ 70 ਸਾਲਾਂ 'ਚ ਇਹ ਵੀ ਨਹੀਂ ਕਦੀ ਹੋਇਆ ਜੋ ਕੁਝ ਇਹ ਕਰ ਰਹੇ ਨੇ ਹੁਣ।
ਜੀ ਜੀ
ਬਦਲਾਖੋਰੀ, ਮੀਡੀਆ ਦਾ ਕਬਜ਼ਾ, ਪੁਲਿਸ ਦਾ ਦੁਰਉਪਯੋਗ, ਪਬਲਿਸਿਟੀ ਬੇਤਹਾਸ਼ਾ, ਖੰਭਿਆਂ ਦੇ ਉੱਤੇ ਪੋਸਟਰ, ਕੋਈ ਕੂਚਾ ਗਲੀ ਨਹੀਂ ਛੱਡੀ ਜਿੱਥੇ ਪੋਸਟਰ ਨਹੀਂ ਪਹੁੰਚਾਇਆ।
ਹੂੰ ਜੀ ਹੂੰ ਜੀ।
ਸੋ ਇਸ ਕਰਕੇ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਲੋਕ 1 ਜੂਨ ਨੂੰ ਜਿਹੜੀ ਹੈ ਇੱਕ ਚੰਗੇ ਬੰਦਿਆਂ ਦੇ ਹੱਕ ਵਿੱਚ ਭੁਗਤੇਗੀ। ਔਰ ਮੇਰੀ ਸਾਰੀ ਪਾਰਟੀਆਂ ਦੇ ਹਰ ਵਰਗ ਦੇ ਲੋਕਾਂ ਨੂੰ, ਖਾਸ ਤੌਰ ਤੇ ਸੰਗਰੂਰ ਅਪੀਲ ਕਰਦਾ, ਇਹਨਾਂ ਨੂੰ ਅਪੀਲ ਜ਼ਰੂਰ ਕਰਦਾ ਵਾਂ ਆਮ ਆਦਮੀ ਪਾਰਟੀ ਦੇ ਵੋਲੰਟੀਅਰਸ ਨੂੰ, ਕਿਉਂਕਿ ਮੇਰੇ ਨਾਲ ਇਹਨਾਂ ਨੇ ਕੰਮ ਕੀਤਾ, ਮੈਂ ਜਾਣਦਾ, ਜਜ਼ਬਾਤੀ ਬੰਦੇ ਨੇ, ਚੰਗੇ ਬੰਦੇ ਨੇ।
ਜੀ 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 ਹੂੰ ਜੀ
ਲੇਕਿਨ ਜਦੋਂ ਵਾਰੀ ਆਉਂਦੀ ਕੁਛ ਦੇਣ ਦੀ, ਉਦੋਂ ਤਾਂ ਮਤਲਬ ਤਿਤਲੀਆਂ ਲੱਭ ਰਹੇ ਨੇ ਭਗਵੰਤ ਮਾਨ।
ਹੂੰ ਜੀ।
ਜਲੰਧਰ ਵਿੱਚ ਇੱਕ ਤਿਤਲੀ ਅਕਾਲੀ ਦਲ ਚੋਂ ਲੈ ਆਂਦੀ, ਹੁਸ਼ਿਆਰਪੁਰ ਚ ਕਾਂਗਰਸ ਦੀ ਤਿਤਲੀ ਚੱਕ ਲਈ, ਫਤਿਹਗੜ੍ਹ ਵਿੱਚ ਕਾਂਗਰਸ ਦੀ ਤਿਤਲੀ ਚੱਕ ਲਈ, ਪੰਜ ਸਿਟਿੰਗ ਮੰਤਰੀ, ਪੰਜ ਮੰਤਰੀਆਂ ਨੂੰ ਟਿਕਟ ਦਿੱਤੀ, ਤਿੰਨ ਐਮਐਲਏ ਨੂੰ ਦਿੱਤੀ, ਇੱਕ ਕਮੇਡੀਅਨ ਨੂੰ ਦਿੱਤੀ, ਤੇ ਫਿਰ ਵਿਚਾਰਿਆਂ ਦੀ ਵਾਰੀ ਕਦੋਂ ਆਉਣੀ ਹੈ?
ਹੂੰ ਜੀ ਹੂੰ ਹੂੰ
ਰਾਜ ਸਭਾ ਦੇ ਮੈਂਬਰ ਬਣਾਉਣੇ ਆ ਤੇ ਅਮੀਰ ਆਦਮੀ ਬਣਾਉਣੇ, ਤੇ ਫਿਰ ਆਹ ਜਿਹੜੇ ਵਲੰਟੀਅਰ ਆ ਥੱਲੇ ਦਰੀਆਂ ਚੱਕਣ ਵਾਸਤੇ ਰੱਖੇ ਹੋਏ ਨੇ।
ਜੀ
ਤਾਂ ਕਰਕੇ ਮੇਰੀ ਉਹਨਾਂ ਨੂੰ ਅਪੀਲ ਹੈ ਕਿ ਇਹ ਫਰਜ਼ੀ ਇਨਕਲਾਬੀ ਸੀਗੇ, ਮੈਂ ਬਹੁਤ ਦੇਰ ਦਾ ਕਹਿ ਰਿਹਾ, ਇਹਨਾਂ ਨੂੰ ਛੱਡੋ, ਸਾਡੇ ਨਾਲ ਜੁੜੋ, ਸਾਨੂੰ ਵੋਟ ਪਾਓ, ਅਸੀਂ ਇਨਸਾਫ ਪਸੰਦੀ ਨਾਲ ਸੰਗਰੂਰ ਔਰ ਪੰਜਾਬ ਦੀ ਸੇਵਾ ਕਰਾਂਗੇ।
ਜੀ। ਖਹਿਰਾ ਸਾਹਿਬ, ਲਾਸਟ ਸਵਾਲ ਹੈ, ਇੱਕ ਵਿਚਾਰ Punjab ਦੀਆਂ ਸੱਥਾਂ ਦੇ ਵਿੱਚ ਚੱਲ ਰਹੀ ਹੈ, ਖਾਸ ਕਰਕੇ ਲੋਕ ਸਭਾ ਹਲਕੇ ਸੰਗਰੂਰ ਦੀ ਗੱਲ ਕਰ ਲਈਏ, ਲੋਕਾਂ ਦੇ ਵਿੱਚ ਚਰਚਾ ਕਿ ਇੱਕ ਪਾਸੇ ਸਿਮਰਨਜੀਤ ਸਿੰਘ ਮਾਨ ਹੈ, ਇੱਕ ਪਾਸੇ sukhpal singh khaira ਹੈ, ਇੱਕ ਮਿਆਨ ਦੋ ਤਲਵਾਰਾਂ ਵਾਲੀ ਗੱਲ ਆ।
ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਕਿ ਜਮਹੂਰੀਅਤ ਹੈ, ਸਾਰਿਆਂ ਨੂੰ ਅਧਿਕਾਰ ਹੈ ਲੜਨ ਦਾ।
ਜੀ
ਉਹ ਆਪਣੀ ਗੱਲ ਕਹਿਣ, ਮੈਂ ਆਪਣੀ ਗੱਲ ਕਹਿਣਾ।
ਜੀ ਜੀ
ਉਹ ਸਾਡੇ ਸਤਿਕਾਰਯੋਗ ਬਜ਼ੁਰਗ ਨੇ, ਉਹ ਮੇਰੇ ਪਿਤਾ ਜੀ ਦੇ ਉਮਰ ਸਮਾਨ ਨੇ, ਮੈਂ ਉਹਨਾਂ ਦੇ ਖਿਲਾਫ ਕੀ ਕਵਾਂ ਹੁਣ?
ਜੀ ਹੂੰ
ਉਹ ਆਪਣੀ ਗੱਲ ਪੋਜ਼ਿਟਿਵਲੀ ਕਹਿਣ, ਮੈਂ ਆਪਣੀ। ਉਹ ਚਲੇ ਗਏ ਜਾਂ ਮੈਂ ਚਲੇ ਗਿਆ ਜਾਂ ਕੋਈ ਤੀਜਾ ਚਲੇ ਗਿਆ, ਚੌਥਾ ਚਲੇ ਗਿਆ, ਇਹ ਤਾਂ ਇਲੈਕਟੋਰੇਟ ਦੀ ਮਰਜ਼ੀ ਹੈ ਨਾ, ਇਹ ਤਾਂ ਵੋਟਰ ਦੀ ਮਰਜ਼ੀ ਹੈ ਨਾ।
ਜੀ ਹੂੰ
ਇਸ ਕਰਕੇ ਇਹ ਓਬਜੈਕਸ਼ਨ ਹੋਣੀ ਕਿਸੇ ਨੂੰ ਕਿ ਜੀ ਕਿਉਂਕਿ ਮਾਨ ਸਾਹਿਬ ਇੱਥੇ ਲੜਦੇ ਸੀਗੇ ਤੇ ਇਹ ਕਿਉਂ ਲੜ ਰਹੇ ਨੇ, ਇਹ ਤਾਂ ਗੱਲ ਸ਼ੋਭਦੀ ਨਹੀਂ ਨਾ ਹੈ।
ਜੀ ਜੀ
ਕਾਂਗਰਸ ਇੱਕ ਰਜਿਸਟਰਡ ਨੈਸ਼ਨਲ ਪਾਰਟੀ ਹੈ, ਉਹਨਾਂ ਨੇ ਤਾਂ ਲੜਾਉਣੀ ਲੜਾਉਣੀ ਇਸ ਲਈ।
ਹੂੰ ਧੰਨਵਾਦ ਖਹਿਰਾ ਸਾਹਿਬ, ਬਹੁਤ ਸਮਾਂ ਦੇਣ ਲਈ ਧੰਨਵਾਦ।
ਇਸ ਧੰਨਵਾਦ ਤੁਹਾਡਾ, thank you, ਧੰਨਵਾਦ, ਧੰਨਵਾਦ।
ਤਾਂ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ sukhpal singh khaira ਦੇ ਨਾਲ ਗੱਲਬਾਤ ਕੀਤੀ ਹੈ। ਜੁੜੇ ਰਹੋ on punjab channel ਦੇ ਨਾਲ, ਮੈਂ ਸਿਮਰਨਜੀਤ ਸਿੰਘ ਸਿਧਾਣਾ, ਧੰਨਵਾਦ।